ਉਹਨੇ ਮੋੜ ਕੇ ਕਚਹਿਰੀ ਜਾਣਾ, ਕੋਈ ਗੱਲ ਨਹੀਂ। ਕਚਹਿਰੀ ਜਾਣਾ ਵੀਰ ਮੇਰਾ। ਹੈਲੋ, ਸਿੱਧੇ ਹੋ ਕੇ ਬਾਬਾ ਜੀ। ਯਾਰ ਗਾਰਡ ਲਈ ਸਰਕਾਰ।
ਪੰਜ ਵਜੇ ਗੋਲੀਆਂ ਚਲਾਈਆਂ ਜੀ ਹਰਜੀਤ ਸਿੰਘ ਨੇ।
ਸਾਢੇ ਪੰਜ ਪੰਜ ਵਜੇ?
ਹਾਂਜੀ, ਸਾਢੇ ਕੁ ਪੰਜ ਵਜੇ।
ਨਹੀਂ, ਤੇਰੀ ਦੁਕਾਨ ਹੈ ਉੱਥੇ?
ਹਾਂਜੀ, ਮੇਰੀ ਦੁਕਾਨ ਆਟਾ ਚੱਕੀ।
ਕਿਹੜੀ ਗੱਲੋਂ ਕੋਈ ਝਗੜਾ ਹੋਇਆ ਕਿ ਜਾਂ?
ਇਹ ਸਰ ਜੀ ਮੇਰੇ ਨਾਲ ਸਾਲੀ ਨੂੰ ਪਹਿਲਾਂ ਮਤਲਬ ਪਿੰਡ ਚੱਲਦੀ ਸੀ ਗੱਲਬਾਤ ਦੀ।
ਹਾਂ।
ਤੇ ਜੀ ਉਹ ਇਹਨੂੰ ਆਂਦੀ ਵੀ ਇਹਨੂੰ ਕਹਿੰਦਾ ਵੀ ਮੈਂ ਤੈਨੂੰ ਰੱਖੂੰਗਾ, ਵਿਆਹੂੰਗਾ।
ਵਿਆਹੂੰਗਾ।
ਜਿੱਦਾਂ ਬੋਲਤਾ ਦੱਸ ਸਾਰਾ ਹੀ।
ਤੇ ਵੀ ਮੈਂ ਤੈਨੂੰ ਰੱਖੂੰਗਾ। ਹੁਣ ਇਹ ਕਹਿੰਦਾ ਵੀ ਇਹ ਵੀ ਉਹ ਮਜ਼ਹਬੀ ਸਿੱਖ ਨਾਲ ਸੰਬੰਧ ਰੱਖਦੀ ਆ।
ਹਾਂ।
ਵੀ ਇਹ ਵੀ ਕੁ- ਕੁੱਤੀ ਚੂੜੀ ਕਹਿੰਦਾ ਮੈਂ ਇਹਨੂੰ ਵਿਆਹ ਕੀ ਕਰਨਾ, ਮੈਂ ਮੇਰਾ ਵਿਆਹ ਅਮਰੀਕਾ 'ਚ ਹੈ, ਇਹ ਭੱਜਦਾ ਅਮਰੀਕਾ 'ਚ।
ਓਕੇ।
ਹਾਂਜੀ, ਇਹ ਮੇ- ਮੇਰੀ ਸਾਲੀ ਆ ਜੀ।
ਕੁੜੀ ਤੋਂ ਸਵਾਲ ਹੀ ਕੋਈ
ਨਹੀਂ, ਉਹਦੇ ਨਾਲ ਮਤਲਬ ਰਿਸ਼ਤਾ ਹੋਇਆ ਕਿ ਜਾਂ ਉਦਾਂ ਜਿੱਦਾਂ ਇੱਕ ਦੂਜੇ ਫਰੈਂਡਸ਼ਿਪ ਹੀ?
ਚੱਲਦੇ ਨੇ ਜੀ ਸਰ ਜੀ, ਮੇਰੇ ਤੇ ਦਬਾਅ ਪਾਉਂਦਾ ਵੀ ਮੇਰੇ ਤੇ ਵਿਆਹ ਹਟਾ ਇਹਨੂੰ ਆਪਣੀ ਸਾਲੀ ਨੂੰ। ਹਾਂਜੀ, ਤੇ ਮੈਂ ਦੁਕਾਨਾਂ ਤੇ ਮੈਂ ਚੱਕੀ ਆਪਣੀ ਚੁੱਕ ਲੈਂਦਾ, ਦੁਕਾਨਾਂ ਵਿਹਲੀਆਂ ਕਰ ਦਿੰਦਾ ਵਾ ਤੇ ਸਰ ਜੀ।
ਇਹਨਾਂ ਵਿਆਹ ਦਾ ਝਾਂਸਾ ਦਿੱਤਾ ਇਹਨੇ ਉਹਨਾਂ ਨੂੰ।
ਤੇਰੀ ਰਿਹਾਇਸ਼ ਵੀ ਵਿੱਚ ਆ?
ਹਾਂਜੀ, ਮੇਰਾ ਸਰ ਇਸ ਇਹਦੇ ਕੋਲ ਜਗ੍ਹਾ ਲਈ ਇੱਕ ਲੱਖ ਚਾਲੀ ਹਜ਼ਾਰ ਰੁਪਏ ਬਿਆਨ ਦਿੱਤਾ ਹੈ। ਇਹਨੇ ਮੇਰੇ ਮਗਰੋਂ ਨੇ ਸਾਰਾ ਮਗਰ ਕੰਧ ਪਾੜ ਕੇ ਅੱਜ ਕੰਧ ਪਾਟੀ ਹੈ, ਸਮਾਨ ਕੱਢ ਕੇ ਤੇ ਮੇਰੇ ਸਹੁਰੇ ਨੂੰ ਚੁਕਾਤਾ ਜੀ।
ਸਹੁਰੇ ਨੂੰ ਚੁਕਾ
ਹਾਂਜੀ।
ਤੇ ਫਿਰ ਇੱਕ ਮਿੰਟ, ਫਾਇਰ ਕਰ ਲਈ ਤੇ ਕੀ ਚੱਕਰ, ਉਹ ਕੋਈ ਹੈਗਾ ਲਾਇਸੈਂਸੀ ਜਾਂ ਕੀ? ਕੀ? ਅੱਛਾ, ਉਹਦੇ ਦੁਕਾਨ ਤੋਂ ਕੱਲਾ ਹੀ ਆ ਤੇ ਉਹ ਹੀ ਕਿ ਹੋਰ ਵੀ ਹੈਗਾ ਉਹਦੇ ਕੋਈ ਬੰਦਾ ਜਦੋਂ ਫਾਇਰ
ਜਿਹੜੇ ਇਹ ਮਤਲਬ ਉਹਨਾਂ ਦੀ ਦੁਕਾਨਾਂ ਦੇ ਭਈਏ ਰਹਿੰਦੇ ਕਿਰਾਏ ਤੇ।
ਕੌਣ ਕੌਣ ਹੀ ਉਹ?
ਹਾਂ।
ਜਿਹੜੇ ਉਹਨਾਂ ਦੇ ਭਈਏ ਰਹਿੰਦੇ ਕਿਰਾਏ ਤੇ, ਉਹ ਥੋੜਾ ਉਹਨਾਂ ਦੇ ਖਿਲਾਫ ਬੋਲਣਗੇ ਜਿਹੜੇ ਭਈਏ।
ਉਹ ਨਾ।
ਅੱਛਾ, ਉਹਦੇ ਕਿਰਾਏਦਾਰ।
ਹਾਂਜੀ, ਤੇ ਅਜੀ ਉਹ ਤਾਂ ਲੋਕਾਂ ਨੇ ਕਿਹਾ ਵੀ ਗੋਲੀ ਚੱਲੀ ਹੈ ਵੀ ਉੱਥੇ।
ਨਹੀਂ, ਜਿੱਦਾਂ ਮੰਨ ਲਓ- ਓਕੇ, ਓਕੇ।
ਨਿਸ਼ਾਨ ਗੋਲੀ ਦੇ ਵੇਖ ਕੇ ਸਾਹਿਬ ਜੀ। ਹਾਂਜੀ, ਅਤੇ ਇੱਕ ਸੌ ਬਾਰਾਂ ਨੇ ਮੇਰੇ ਬਿਆਨ ਲਿਖ ਕੇ ਲੈ ਗਏ, ਗੋਲੀ ਚੱਲੀ ਤੇ ਤੁਸੀਂ ਪੂਰੀ ਗੱਲ।
ਇੱਕ ਸੌ ਬਾਰਾਂ ਵਾਲੇ ਆਏ?
ਹਾਂਜੀ, ਇੱਕ ਸੌ ਬਾਰਾਂ ਬਿਆਨ ਲੈ ਗਏ। ਤਿੰਨ ਕੁ ਦਿਨ ਸਾਹਿਬ ਜੀ ਵੈਸੇ ਹੀ ਮੇਰੀ ਗੱਲ ਸੁਣਦਾ ਰਿਹਾ।
ਸਹੀ ਗਿਆ ਐਸਆਈ ਨੂੰ ਵੀ ਪਤਾ ਸੀ ਵੀ ਗੋਲੀ ਚੱਲੀ।
ਧਮਕੇ ਮਾਰਨ ਲੱਗ ਪਿਆ ਤਿੰਨਾਂ ਕੁ ਦਿਨਾਂ ਬਾਅਦ।
ਇਹ ਤੋਂ ਪਹਿਲਾਂ ਵੀਰਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕੋਈ ਹੁੱਲੜਬਾਜ਼ੀ ਨਹੀਂ ਆਪਾਂ ਕਰਨੀ ਤੇ ਕਿਸੇ ਨੂੰ ਸ਼ਾਂਤਮਈ ਢੰਗ ਨਾਲ ਆਪਾਂ ਪ੍ਰਦਰਸ਼ਨ ਕਰਨਾ ਆ, ਤੇ ਜੇ ਕੋਈ ਅਣਹੋਣੀ ਹੁੰਦੀ ਆ ਤਾਂ ਉਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਏਗਾ, ਕਿਉਂਕਿ ਧਰਨੇ ਦਾ ਮੰਗ ਪੱਤਰ ਜਿਹੜਾ ਸੀ ਪਹਿਲਾਂ ਹੀ ਦੇ ਦਿੱਤਾ ਗਿਆ ਸੀ। ਪੁਲਿਸ ਵੱਲੋਂ ਕੋਈ ਵੀ ਸਾਡੇ ਨਾਲ ਮੀਟਿੰਗ ਨਹੀਂ ਕੀਤੀ ਗਈ ਤੇ ਨਾ ਕੋਈ ਦੋਸ਼ੀਆਂ ਤੇ ਕਾਰਵਾਈ ਕੀਤੀ ਗਈ। ਅੱਜ ਅਸੀਂ ਧਰਨਾ ਲਾਇਆ, ਸਾਡਾ ਜੀ ਨਹੀਂ ਕਰਦਾ ਵੀ ਧਰਨਾ ਲਾਈਏ ਜਾਂ ਲੋਕਾਂ ਨੂੰ ਪਰੇਸ਼ਾਨ ਕਰੀਏ, ਪਰ ਸਾਡੀ ਮਜਬੂਰੀ ਬਣ ਗਈ ਹੈ ਕਿ ਪੁਲਿਸ ਨੇ ਉਹਦਾ ਕੋਈ ਕੰਮ ਨਹੀਂ ਕਰਨਾ।
ਵੀਰ ਦੇ ਕਤਲ ਹੋਏ ਨੂੰ ਕਾਫੀ ਟਾਈਮ ਹੋ ਚੁੱਕਿਆ ਆ। ਇੱਕ ਵੀਰ ਦੇ ਘਰ ਫਾਇਰਿੰਗ ਹੋਈ ਆ, ਪੁਲਿਸ ਨੇ ਜਾ ਕੇ ਤਫਤੀਸ਼ ਵੀ ਕੀਤਾ, ਉੱਥੇ ਪਤਾ ਲੱਗਾ ਵੀ ਫਾਇਰਿੰਗ ਹੋਈ ਆ, ਦੂਜੇ ਦਿਨਾਂ ਤੇ ਫਾਇਰਿੰਗ ਨਹੀਂ ਹੋਈ, ਨਾ ਉਹਦਾ ਪਰਚਾ ਦਿੱਤਾ, ਉਹ ਬੰਦਾ ਬਾਹਰ ਦੇ ਦੇਸ਼ ਚਲ ਗਿਆ। ਅਸੀਂ ਸਾਡੀ ਮੰਗ ਹੈ ਜਿਹੜੇ ਇੰਚਾਰਜ ਨੇ ਇਹ ਇਹ ਕਟੌਤੀ ਕੀਤੀ ਆ, ਇਹ ਨਹੀਂ ਅਣਗਹਿਲੀ ਕੀਤੀ ਆ, ਉਹ ਤੇ ਪਰਚਾ ਉਹਨੂੰ ਡਿਸਮਿਸ ਕਰੋ ਜਾਂ ਉਹਨੂੰ ਲੈਣਾ ਹਾਜ਼ਰ ਕਰੋ, ਸਸਪੈਂਡ ਕਰੋ। ਤੇ ਇੱਕ ਵੀਰ ਦਾ ਕਤਲ ਹੋਇਆ, ਦੋਸ਼ੀ ਸ਼ਰੇਆਮ ਘੁੰਮਣ ਡੇ ਆ, ਪਰ ਪੁਲਿਸ ਨੇ ਅਜੇ ਤੱਕ ਗ੍ਰਿਫਤਾਰ ਨਹੀਂ ਕੀਤੇ। ਇਸ ਸਬੰਧ ਦੇ ਵਿੱਚ ਧਰਨਾ ਲੱਗਾ ਆ। ਅਸੀਂ ਅਪੀਲ ਕਰਦੇ ਹਾਂ ਵੀ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਤੇ ਇਹ ਪਰਚਾ ਕਰੋ, ਤੇ ਸਾਨੂੰ ਕੀ ਲੋੜ ਪਈ ਧਰਨਾ ਲਾਉਣ ਦੀ? ਪੁਲਿਸ ਨੇ ਇਹ ਜਿਹੜੀ ਕਟੌਤੀ ਵਰਤੀ ਆ, ਇਹ ਕਦੀ ਵੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਤੇ ਜਿੰਨੇ ਚਿਰ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਦੇ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਫੜ ਕੇ ਨਹੀਂ ਲਿਆਉਂਦੇ, ਉਹਨਾਂ ਚਿਰ ਇਹ ਧਰਨਾ ਜਾਰੀ ਰਹੇਗਾ। ਜੈ ਗੁਰੂ ਵਾਲਮੀਕੀ, ਜੈ ਭੀਮ, ਜੈ ਭਾਰਤ।
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ
ਕੀ ਧੱਕੇਸ਼ਾਹੀ ਜਾਵੇਗੀ। ਪੁਲਿਸ ਮੁਲਾਜ਼ਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਹਾਏ ਹਾਏ, ਹਾਏ ਹਾਏ ਹਾਏ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪਰਿਵਾਰਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪਰਿਵਾਰਾਂ ਨੂੰ ਇਨਸਾਫ ਦਿਓ, ਇਨਸਾਫ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਗਿਆ ਮਰ ਗਿਆ ਵੀ ਮਰ ਗਿਆ।
ਬੱਚਿਆਂ ਵਾਲੀ ਲੰਘਾ ਦਿਓ ਗੱਡੀ।
ਬਾਬਾ ਜੀ ਨਿਕਾ ਦਿਓ, ਬੱਚਿਆਂ ਦੀ ਗੱਡੀ ਨਿਕਾ ਦਿਓ ਕੱਲੀ। ਨਹੀਂ, ਇੱਕੋ ਗੱਡੀ ਹੈ।
ਬਾਬਾ ਖਿਲਾਰ ਲਾ, ਕਿੱਥੇ ਲਿਆਈ ਇਹਨਾਂ ਨੂੰ?
ਪਾਰ ਆਂਦਾ ਯਾਰ ਬੰਦਾ। ਤੇ ਬੱਚਿਆਂ ਵਾਲੀਆਂ ਗੱਡੀਆਂ ਨਹੀਂ ਰੋਕਣੀਆਂ।
ਖੋਲਤੀ ਰੱਸੀ, ਫੇਰ ਰੱਸੀ ਬੱਧੀ।
ਵੀਰ ਜੀ, ਸਤਨਾਮ ਸਿੰਘ ਮੇਰਾ ਨਾਂ ਜੀ, ਪਿੰਡ ਬਾਠ ਮੇਰਾ ਜੀ। ਤੇ ਸਾਹਿਬ ਜੀ ਨੇ ਗੋਲੀਆਂ ਚਲਾਈਆਂ, ਮੈਂ ਤੇ ਕਰੀਬ ਪੰਜ ਸਾਢੇ ਪੰਜ ਵਜੇ ਗੋਲੀਆਂ ਚਲਾਈਆਂ ਵਾ, ਤੇ ਮੈਂ ਇੱਕ ਸੌ ਬਾਰਾਂ ਤੇ ਫੋਨ ਕੀਤਾ, ਇੱਕ ਸੌ ਬਾਰਾਂ ਵਾਲੇ ਵੀ ਆਏ, ਸਦਰ ਥਾਣੇ ਵਾਲੇ ਵੀ ਆਏ ਆ।
ਕੀ ਹੈ ਗੋਲੀ ਚਲਾਉਣ ਦਾ ਜੀ ਕਾਰਨ ਕੀ ਹੈ?
ਧਮਕੀਆਂ ਦਿੰਦੇ, ਮੇਰੀ ਸਾਲੀ ਹੈ ਜੀ, ਉਹਨੂੰ ਕੁੱਤੀ ਚੂੜੀ ਮੈਨੂੰ ਕਹਿੰਦਾ ਸਾਲੀ ਮੇਰੀ ਨੂੰ, ਉਹਨਾਂ ਦੀ ਪਹਿਲਾਂ ਫਰੈਂਡਸ਼ਿਪ ਚੱਲਦੀ ਸੀਗੀ ਤੇ ਮੈਨੂੰ ਕਹਿੰਦਾ ਵੀ ਉਹਨੂੰ ਮੈਂ ਕੁੱਤੀ ਚੂੜੀ ਤੋਂ ਮੈਨੂੰ ਪਿਛਾਂਹ ਹਟਾ, ਤੇ ਇਸ ਕਰਕੇ ਮੇਰੇ ਤੇ ਦਬਾਅ ਪਾਉਂਦਾ ਜੀ ਇਹ ਆਣ ਕੇ।
ਹੂੰ ਹਾਂਜੀ
ਤੇ ਆਣ ਕੇ ਮੇਰੀ ਦੁਕਾਨ ਤੇ ਆ ਕੇ ਇਹਨੇ ਗੋਲੀਆਂ ਮਾਰੀਆਂ ਮੇਰੇ ਤੇ।
ਹਾਂਜੀ
ਤੇ ਪੁਲਿਸ ਵਾਲੇ ਵੀ ਇੱਕ ਸੌ ਬਾਰਾਂ ਵਾਲੇ ਵੀ ਆਏ ਸੀਗੇ, ਸਦਰ ਥਾਣੇ ਵਾਲੀ ਗੱਡੀ ਵੀ ਆਈ, ਦੋ ਗੱਡੀਆਂ ਆਈਆਂ ਸੀ। ਇਹਨਾਂ ਮੇਰੇ ਬਿਆਨ ਲਿਖੇ ਜੀ ਆਣ ਕੇ ਉੱਥੇ, ਤੇ ਮੌਕੇ ਤੇ ਆ ਕੇ ਨਿਸ਼ਾਨ ਵੇਖ ਗਏ ਗੋਲੀਆਂ ਦੇ।
ਹੂੰ ਹਾਂਜੀ
ਤੇ ਦੋ ਤਿੰਨ ਦਿਨ ਤੇ ਇਹ ਅੰਦਰ ਅਸੀਂ ਕੱਟਾਂਗੇ, ਪਰਚਾ ਕੱਟਾਂਗੇ, ਤੇ ਮੁੜ ਕੇ ਇਹਨਾਂ ਨਾਲ ਉਹ ਬੰਦਾ ਬਾਹਰ ਚਲ ਗਿਆ ਜੀ।
ਵੀਰੇ, ਜਿੰਨੇ ਫੋਨ 'ਚ ਗੱਲ ਡੇ ਕਰਨ ਨਾ, ਇੱਥੇ ਆਓ। ਜਿਨ੍ਹਾਂ ਨੇ ਗੱਲ ਕਰਨੀ
ਅੱਛਾ ਜੀ।
ਤੇ ਹੁਣ ਪੁਲਿਸ ਵਾਲੇ ਕਹਿੰਦੇ ਹੋਇਆ ਕੁਛ ਨਹੀਂ ਜੀ। ਹੁਣ ਜੀ ਹੁਣ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ ਉੱਤੇ ਜੀ।
ਉਧਰ ਆਏ ਆ ਮੁਲਾਜ਼ਮ, ਗੱਲ ਡੇ ਕਰਨ।
ਤੁਸੀਂ ਕੀ ਮੰਗ ਕਰਦੇ ਜੀ?
ਮੈਂ ਪਰਚਾ ਕਰਾਉਣਾ ਚਾਹੁੰਦਾ ਜੀ ਉੱਤੇ ਜੀ,
ਉਹ ਜਿਹੜੇ ਵੀ ਹੈਗੇ ਆ ਉਹਨਾਂ ਬੰਦਿਆਂ ਨੂੰ ਕਹੇ ਵੀ ਜਾ ਕੇ
ਹਾਂਜੀ,
ਪਰਚਾ ਕਰਾਉਣਾ ਚਾਹੁੰਦੇ ਆ ਤੇ ਇਹਨੂੰ
ਉੱਧਰ ਗੱਲ ਕਰੋ।
ਜਿਹੜੇ ਘਰ ਆਣ ਕੇ ਗੋਲੀਆਂ ਚਲਾਈਆਂ।
ਗ੍ਰਿਫਤਾਰ ਕਰਕੇ ਇਹਦਾ ਪਿਸਟਲ ਚੈੱਕ ਹੋਵੇ। ਹੁਣ ਕਹਿੰਦੇ ਪੁਲਿਸ ਵਾਲੇ ਗੋਲੀ ਨਹੀਂ ਚੱਲੀ, ਜਦ ਕਿ ਮੌਕੇ ਤੇ ਲੋਕਾਂ ਦੀਆਂ ਗਵਾਂਢੀਆਂ ਨੇ ਆ ਕੇ ਆਖਿਆ ਵੀ ਹਾਂ ਗੋਲੀ ਚੱਲੀ ਆ।
ਹਾਂ
ਮੌਕੇ ਤੇ ਬਿਆਨ ਲਿਖ ਕੇ ਲੈ ਗਏ, ਮੇਰੇ ਵੀ ਗੋਲੀ ਚੱਲੀ ਆ।
ਹੂੰ ਕੋਈ ਉੱਥੋਂ ਕਾਰਤੂਸ ਬਰਾਮਦ ਵੀ ਹੋਏ ਜੀ?
ਹਾਂਜੀ ਹਾਂਜੀ।
ਕਾਰਤੂਸ ਬਰਾਮਦ ਹੋਏ ਜਿਹੜੀ ਗੋਲੀ ਚੱਲੀ ਦੇ ਹੋਰ?
ਕਾਰਤੂਸ ਇੱਕ ਪਿਸਟਲ ਲੈ ਕੇ ਸੁਧ ਅੰਦਰ ਚਲ ਗਿਆ। ਤਿੰਨਾਂ ਚੋਂ ਇਹ ਚਾਰ ਤਰੀਕ ਗੋਲੀ ਚੱਲੀ ਆ। ਇਹ ਤਾਂ ਅੱਠ ਤਰੀਕ ਨੂੰ ਆਏ, ਚਾਰ ਜਣੇ ਫੇਰ ਆਏ ਇਹ, ਤੇ ਇਹ ਆਏ, ਮੈਂ ਦੁਕਾਨ ਤੇ ਬੈਠਾ, ਇਹਨਾਂ ਆਣ ਕੇ ਗੇਟ ਖੋਲ੍ਹਿਆ ਆਪਣਾ ਤੇ ਗੱਡੀ ਲੈ ਕੇ ਅੰਦਰ ਚਲ ਗਏ ਆ। ਤੇ ਦੋ ਕੁ ਮਿੰਟਾਂ ਬਾਅਦ ਗੱਡੀ ਲੈ ਕੇ ਫੇਰ ਉੱਥੋਂ ਲੈ ਗਏ ਇਹ। ਹਾਂਜੀ।
ਤੁਸੀਂ ਕੀ ਮੰਗ ਕਰਦੇ?
ਮੈਂ ਸਰ ਜੀ ਇਹਨੂੰ ਮੈਂ ਮੰਗ ਕਰਦਾ ਇਹਨਾਂ ਨੂੰ ਇਹਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਪਿਸਟਲ ਚੈੱਕ ਕੀਤਾ ਜਾਵੇ। ਜਦੋਂ ਪੁਲਿਸ ਕਹਿੰਦੀ ਗੋਲੀ ਨਹੀਂ ਚੱਲੀ ਤੇ ਉਹ ਪਿਸਟਲ ਚੈੱਕ ਕਰਨੇ ਦਾ ਪਰਚਾ ਕੱਟਿਆ ਜਾਵੇ ਜੀ।
ਇਨਸਾਫ
ਹਾਂਜੀ, ਮੈਂ ਇਨਸਾਫ ਮੰਗਦਾ ਜੀ।
ਜੀ। ਕੀ ਨਾਂ ਜੀ?
ਮੇਰਾ ਨਾਮ ਤਰਸੇਮ ਸਿੰਘ ਜੀ, ਪਿੰਡ ਇਬਨ ਕਲਾਂ ਜੀ।
ਕਿਹੜਾ ਪਿੰਡ ਹੈ ਜੀ? ਹਾਂਜੀ, ਕੀ ਮਸਲਾ ਹੋਇਆ ਜੀ?
ਵੀਰ ਜੀ, ਮੇਰੇ ਬੇਟੇ ਦਾ ਕਤਲ ਹੋਇਆ ਵਾ ਤੇ ਚਾਰ ਮਹੀਨੇ ਹੋ ਗਏ ਆ। ਪੁਲਿਸ ਦੇ ਅਸੀਂ ਬਹੁਤ ਗੇੜੇ ਕੱਢ ਕੱਢ ਕੇ ਅਸੀਂ ਥੱਕ ਗਏ ਆ।
ਹੂੰ
ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਕਿੰਨੀ ਵਾਰ ਅਸੀਂ ਬੇਨਤੀ ਪੱਤਰ ਦੇ ਚੁੱਕੇ ਆ, ਮਿਲ ਚੁੱਕੇ ਆ, ਰਿਕੁਐਸਟ ਕਰ ਚੁੱਕੇ ਆ, ਪਰ ਸਾਡੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਅਸੀਂ ਕਹਿੰਦੇ ਆ ਵੀ ਇਹ ਬੰਦੇ ਗ੍ਰਿਫਤਾਰ ਕੀਤੇ ਜਾਣ, ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੀ ਇਹੋ ਮੰਗ ਹੈ ਜੀ।
ਕਤਲ ਕਰਨ ਵਾਲੇ ਜਿਹੜੇ ਵੀ ਉਹ ਕਿੱਥੋਂ ਦੇ?
ਉਹ ਮੁਰਾਦਪੁਰੇ ਦੇ, ਮੁਰਾਦਪੁਰਾ ਤਰਨਤਾਰਨ ਇੱਥੋਂ ਦੇ।
ਤੁਹਾਡੇ ਪਿੰਡ ਦੇ ਹੀ? ਤਰਨਤਾਰਨ।
ਹਾਂਜੀ
ਅੱਜ ਤੁਸੀਂ ਧਰਨਾ ਲਾਇਆ, ਤੁਹਾਨੂੰ ਕੀ ਲੱਗਦਾ ਵੀ ਇਨਸਾਫ ਮਿਲ ਜੂਗਾ ਜੀ?
ਹਾਂਜੀ, ਮਿਲੂਗਾ ਜੇ ਇਸ ਹਿਸਾਬ ਨਾਲ। ਜੇ ਨਹੀਂ ਤੇ ਸੁੱਤੀ ਸਰਕਾਰ ਆ ਜਾਂ ਪੰਜਾਬ ਪੁਲਿਸ ਸੁੱਤੀ ਆ, ਇਹਨਾਂ ਨੂੰ ਅਸੀਂ ਉਠਾਉਣ ਵਾਸਤੇ ਬੈਠੇ ਆ।
ਹੂੰ
ਇਸੇ ਕਾਰਨ ਧਰਨਾ ਲਾਇਆ। ਜੇ ਧਰਨੇ ਲਾਇਆ ਹੀ ਇਹਨਾਂ ਨੂੰ ਪਤਾ ਲੱਗਦਾ ਤੇ ਤਾਂ ਹੀ ਅਸੀਂ ਧਰਨਾ ਲਾਇਆ ਵੀ ਧਰਨਾ ਲਾ ਕੇ ਅਸੀਂ ਇਹਨਾਂ ਨੂੰ ਉਠਾਈਏ।
ਕੀ ਮੰਗ ਕਰਦੇ ਜੀ?
ਅਸੀਂ ਇਹੋ ਇਨਸਾਫ ਦੀ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਸਹੀ ਦੋਸ਼ੀ ਆ, ਜੇ ਜਿੰਨਾ ਕੀਤਾ ਆ ਜਾਂ ਜਿਹਨੇ ਕਰਵਾਇਆ ਆ, ਉਹ ਸਾਨੂੰ ਪਤਾ ਲੱਗੇ। ਕੀਤੇ ਵਾਲਿਆਂ ਦਾ ਤਾਂ ਪਤਾ ਹੀ ਹੈ ਜਿੰਨਾ ਕਰਵਾਇਆ ਆ, ਕਿਹਦੇ ਕਹਿਣ ਤੇ ਕੀਤਾ ਆ।
ਤੇ ਪੁਲਿਸ ਵੱਲੋਂ ਕੋਈ ਇਹ ਬੰਦੇ ਅਰੈਸਟ ਵੀ ਕੀਤੇ ਗਏ ਕਤਲ ਦੇ ਵਿੱਚ?
ਦੋ ਬੰਦੇ ਅਰੈਸਟ ਕੀਤੇ, ਬਾਕੀ ਕੀਤਾ ਹੀ ਕੁਛ ਨਹੀਂ ਆ।
ਤੁਸੀਂ ਕਿੰਨਿਆਂ ਦੇ ਨਾਮ ਲਿਖਾਏ ਤੁਹਾਨੂੰ?
ਅੱਠ ਬੰਦਿਆਂ ਦੇ ਨਾਂ ਅਹ, ਹੈਗੇ ਆ ਪਰਚੇ ਦੇ।
ਅੱਛਾ ਜੀ, ਜਿਹੜੇ ਮੌਜੂਦ ਨੇ।
ਹਾਂਜੀ, ਦੇ ਅਹ, ਨਾਂ ਆ ਜਿਨ੍ਹਾਂ ਚੋਂ ਦੋ ਬੰਦੇ ਅਰੈਸਟ ਕੀਤੇ, ਬਾਕੀਆਂ ਦੀ ਕੋਈ ਕਾਰਵਾਈ ਨਹੀਂ ਕੀਤੀ।
ਹਾਂ, ਤੁਸੀਂ ਚਾਹੁੰਦੇ ਵੀ ਜਿਹੜੇ ਬਾਕੀ ਛੇ ਬੰਦੇ ਜਿਹੜੇ ਵੀ ਅਰੈਸਟ ਕੀਤੇ?
ਹਾਂਜੀ ਹਾਂਜੀ।
ਭਾਈ, ਅੱਜ ਐਸ ਐਸ ਪੀ ਦਫ਼ਤਰ ਦੇ ਬਾਹਰ ਜਿਹੜਾ ਵੀ ਧਰਨਾ ਲਾਇਆ ਗਿਆ, ਕੀ ਕਰਨੇ ਜੀ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਗੱਦੀ ਦੇ ਵਿਰਾਜਮਾਨ ਸੰਤ ਬਾਬਾ ਬੁੱਧਨਾਥ ਮਹਾਰਾਜ ਕੀ ਜੈ। ਜੋ ਅੱਜ ਮਸਲਾ ਆ ਧਰਨੇ ਦਾ ਜੀ, ਕਿ ਬਾਠ ਪਿੰਡ ਦੇ ਵਿੱਚ ਇੱਕ ਵਿਅਕਤੀ ਵੱਲੋਂ ਗੋਲੀ ਚਲਾਈ ਗਈ ਆ ਤੇ ਪੁਲਿਸ ਨੇ ਜਾ ਕੇ ਮੌਕਾ ਵੀ ਵੇਖਿਆ, ਮੰਨੇ ਵੀ ਵੀ ਗੋਲੀ ਚੱਲੀ ਆ, ਤੇ ਤੀਜੇ ਦਿਨ ਬਾਅਦ ਪੁਲਿਸ ਮੁੱਕਰ ਗਈ ਹੈਗੀ। ਉਹਨਾਂ ਦੀ ਸਹਿ ਤੇ ਇੱਕ ਏਐਸਆਈ ਦੀ ਸਲਾਹ ਦੇ ਨਾਲ ਉਹ ਮੁੰਡਾ ਬਾਹਰ ਭੱਜ ਗਿਆ। ਇੱਕ ਕ੍ਰਾਈਮ ਕਰਕੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ ਸਤਨਾਮ ਸਿੰਘ ਨੂੰ ਤੇ ਮੁੜ ਕੇ ਬਾਹਰ ਭੱਜ ਗਿਆ ਉਹ। ਤੇ ਅਸੀਂ ਚਾਹੁੰਦੇ ਵੀ ਇਹਨੂੰ ਏਐਸਆਈ ਨੂੰ ਸਸਪੈਂਡ ਕਰਦੇ ਆ, ਕੀ ਕਰਦੇ ਆ। ਸਾਡੀ
ਤੁਹਾਡਾ ਕਾਰਨ ਹੈ ਵੀ ਜਿਹੜਾ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਇਹਨਾਂ ਤੇ ਜਿਹੜਾ ਵੀ ਐਕਸ਼ਨ
ਕੋਈ ਕਾਰਵਾਈ ਨਹੀਂ ਕੀਤੀ ਜੀ, ਇਹਨਾਂ ਦੀ ਗਰੀਬ ਦੀ ਕੋਈ ਸੁਣਾਈ ਨਹੀਂ ਕੀਤੀ ਗਈ। ਅਸੀਂ ਚਾਹੁੰਦੇ ਵੀ ਇਹਨਾਂ ਅਧਿਕਾਰੀਆਂ ਤੇ ਕਾਰਵਾਈ ਕੀਤੀ ਜਾਵੇ, ਏਐਸਆਈ ਤੇ ਏਐਸਆਈ ਤੇ ਕਾਰਵਾਈ, ਏਐਸਆਈ ਨੂੰ ਡਿਸਮਿਸ ਕੀਤਾ ਜਾਵੇ ਜਿਹਨੇ ਉਹਨੂੰ ਪਨਾਹ ਦਿੱਤੀ ਹੈ ਕਿ ਮੁਜਰਮ ਨੂੰ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕਾਰਵਾਈ ਨਹੀਂ ਹੁੰਦੀ ਤੇ ਤੁਹਾਡਾ ਅਗਲਾ ਸਟੈਪ?
ਤੇ ਅਣਮਿੱਥੇ ਸਮੇਂ ਧਰਨਾ ਚੱਲੂਗਾ ਜੀ ਤੇ ਲੱਗਾ ਰਹੇਗਾ।
ਲੱਗਾ ਵਾ ਜੀ, ਲੱਗਾ ਵਾ ਜੀ।
ਤੁਹਾਡੇ ਵੱਲੋਂ ਜਿਹੜਾ ਵੀ ਧਰਨਾ ਲਾਇਆ ਗਿਆ, ਕੀ ਕਰਨੇ ਜੀ?
ਹਾਂਜੀ, ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮਿੰਦਾ ਘਰੇਂਡੀ, ਚੇਅਰਮੈਨ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ, ਜੋ ਕਿ ਅੱਜ ਪੂਰੇ ਸਮਾਜ ਵੱਲੋਂ ਅੱਜ ਤਰਨਤਾਰਨ ਹਾਈਵੇ ਬੰਦ ਕੀਤਾ ਗਿਆ ਜੀ, ਔਰ ਜਿਸ ਵਿੱਚ ਪ੍ਰਿੰਸ ਸਿੰਘ ਉਰਫ ਬੰਗੋ ਦਾ ਜੋ ਕਿ ਕਤਲ ਹੋਇਆ ਜੀ, ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ।
ਸਿਰਫ ਦੋ ਮਿੰਟ ਸ਼ਾਂਤ ਰਹੋ ਬਸ, ਸਾਰਾ ਕੁਝ ਸਾਰਾ ਕੁਝ ਹੀ ਹੋਊਗਾ।
ਅੱਜ ਛੇ ਮਹੀਨੇ ਬੀਤਣ ਦੇ ਬਾਵਜੂਦ ਵੀ ਅੱਜ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਗਏ।
ਬਹਿ ਜਾਓ, ਬਹਿ ਜਾਓ ਭਾਜੀ, ਬਹਿ ਜਾਓ, ਥੋੜਾ ਬਹਿ ਜਾਓ,
ਉਹਦੇ ਰੋਸ ਵਿੱਚ ਅੱਜ ਭਾਰੀ ਵੱਡੇ ਪੱਧਰ ਤੇ ਸੰਘਰਸ਼ ਚੱਲ ਰਿਹਾ ਜੀ। ਅਸੀਂ ਆਸ ਕਰਦੇ ਹਾਂ ਜੀ ਇਹ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਇਸ ਵਾਲਮੀਕੀ ਸਮਾਜ ਨੂੰ।
ਜਿਹੜੇ ਬੰਦੇ ਦਾ ਕਤਲ ਹੋਇਆ, ਉਹ ਬੰਦੇ ਅਰੈਸਟ ਕੀਤੇ ਜਾਣ।
ਹਾਂਜੀ, ਅਰੈਸਟ ਕੀਤੇ ਜਾਣ। ਅੱਜ ਤੱਕ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ।
ਇਸ ਪੁਲਿਸ ਨੇ ਕੀਤਾ ਕੀ?
ਪ੍ਰਧਾਨ ਜੀ, ਅੱਜ ਜਿਹੜਾ ਇੱਥੇ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਲਾਇਆ ਗਿਆ ਤਰਨਤਾਰਨ ਦੇ ਵਿੱਚ, ਕੀ ਕਹਿਣਾ ਚਾਹੁੰਦੇ ਜੀ?
ਜੈ ਗੁਰੂ, ਜੈ ਗੁਰੂ ਵਾਲਮੀਕੀ, ਜੈ ਗੁਰੂ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੈਂ ਜੀ ਰਿਸ਼ੀ ਮੱਟੂ। ਇਹ ਜੀ ਮਸਲੇ ਦੋ ਤਿੰਨ ਹੈਗੇ ਸੀ ਪੈਂਡਿੰਗ, ਜਿਹਨੇ ਇੱਕ ਦੇ ਵੀਰ ਦਾ ਕਤਲ ਹੋਇਆ ਸੀ, ਉਹਦੇ ਸਬੰਧ ਵਿੱਚ ਜਿਹੜੇ ਦੋਸ਼ੀ ਆ ਗ੍ਰਿਫਤਾਰ ਨਹੀਂ ਕੀਤੇ ਗਏ। ਕਾਫੀ ਦੋਸ਼ੀ ਜਿਹੜੇ ਸ਼ਰੇਆਮ ਘੁੰਮਦੇ ਪਏ ਆ, ਇਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੇਣ ਦੇ, ਪਰ ਪੁਲਿਸ ਪ੍ਰਸ਼ਾਸਨ ਸੁੱਕੀ ਸੁੱਤੀ ਦੀ ਆ, ਮਤਲਬ ਬਿਲਕੁਲ ਘੂ ਘਾਕ ਸੁੱਤੀ ਆ। ਇਹਨਾਂ ਨੂੰ ਕੋਈ ਪਤਾ ਨਹੀਂ ਕੀ ਹੁੰਦਾ ਵੀ ਜਿਹੜੇ ਅਫਸਰ ਆਏ, ਇਹਨਾਂ ਨੂੰ ਕਾਫੀ ਆਰੇ ਮਿਲ ਚੁੱਕੇ ਆ ਪਰਿਵਾਰ, ਪਰ ਇਹਨਾਂ ਵੱਲੋਂ ਕੋਈ ਮਸਲਾ ਹੱਲ ਨਹੀਂ ਕੀਤਾ ਗਿਆ ਤੇ ਨਾ ਹੀ ਦੋਸ਼ੀ ਗ੍ਰਿਫਤਾਰ ਕੀਤੇ ਗਿਆ। ਇੱਕ ਵੀਰ ਦੇ ਥੋੜੇ ਦਿਨ ਪਹਿਲਾਂ ਹੀ ਘਰ ਆਣ ਕੇ ਜਿਹੜੀ ਆ ਫਾਇਰਿੰਗ ਕੀਤੀ ਗਈ ਆ ਤੇ ਪੁਲਿਸ ਉੱਥੇ ਜਾ ਕੇ ਵੈਰੀਫਾਈ ਵੀ ਕਰਦੇ ਆ ਵੀ ਫਾਇਰਿੰਗ ਹੋਈ ਆ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਦੂਜੇ ਤੀਜੇ ਦਿਨ ਇਹਨੂੰ ਕਿਹਾ ਜਾਂਦਾ ਫਾਇਰਿੰਗ ਨਹੀਂ ਹੋਈ। ਉਹਦੇ ਵੱਲੋਂ ਪੈਸੇ ਚੁੱਕੇ ਜਾਂਦੇ ਆ, ਐਸਆਈ ਵੱਲੋਂ ਪੈਸੇ ਚੁੱਕ ਲਿੱਤੇ ਜਾਂਦੇ ਉਧਰੋਂ, ਤੇ ਜਿਹੜਾ ਦੋਸ਼ੀ ਆ ਉਹ ਵਿਦੇਸ਼ ਭੱਜ ਜਾਂਦਾ, ਉਹ ਤੇ ਬਾਹਰ ਚਲ ਗਿਆ। ਤੇ ਜਿਹੜਾ ਇਹ ਇਹ ਜਿਹੜਾ ਇੰਚਾਰਜ ਆ ਉਹ ਸਾਨੂੰ ਕਹਿੰਦਾ ਵੀ ਉਹ ਉਹ ਤੇ ਪਰਚਾ ਨਹੀਂ ਬਣਦਾ ਜੀ, ਉਹ ਫਾਇਰਿੰਗ ਨਹੀਂ ਕੀਤੀ। ਜੇ ਬਕਾਇਦਾ ਇਹ ਵੈਰੀਫਾਈ ਕਰਕੇ ਆਇਆ ਉੱਥੇ ਜਾ ਕੇ, ਪਰ ਇਹਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਹੁਣ ਜਿਹੜਾ ਇਹ ਕਤਲ ਵਾਲੇ ਵੀਰ ਆ, ਇਹਦਾ ਕਤਲ ਹੋਇਆ ਕਾਫੀ ਦੋ ਢਾਈ ਮਹੀਨੇ ਹੋ ਗਏ ਭਟਕਦੇ ਫਿਰਦੇ ਆ, ਚੱਕਰ ਇਹਨਾਂ ਐਸ ਕਦੀ ਐਸਐਸਪੀ ਕੋ, ਕਦੀ ਇੱਧਰ ਕਦੀ ਉੱਧਰ, ਪਰ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦਾ ਕੋਈ ਮਤਲਬ ਬੰਦਾ ਫੜਿਆ ਹੀ ਨਹੀਂ। ਜੇ ਉਹਨਾਂ ਦੇ ਪਰਿਵਾਰ ਨੂੰ ਟੈਰੋਗੇਟ ਥੋੜਾ ਕਰਦੇ, ਪਰਿਵਾਰ ਨੂੰ ਥੋੜਾ ਮਤਲਬ ਪੁੱਛਗਿੱਛ ਕਰਦੇ ਤੇ ਉਹ ਬੰਦੇ ਫੜੇ ਜਾਣੇ ਸੀ, ਪਰ ਇਹਨਾਂ ਅਜੇ ਤੱਕ ਕੋਈ ਫੜਿਆ ਨਹੀਂ। ਅਸੀਂ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦੇ ਹਾਂ ਕਿ ਬੰਦੇ ਜਲਦ ਤੋਂ ਜਲਦ ਜਿਹੜੇ ਗ੍ਰਿਫਤਾਰ ਕਰੋ, ਨਹੀਂ ਤੇ ਓਨੇ ਚਿਰ ਜਿਹੜਾ ਇਹ ਧਰਨਾ ਜਾਰੀ ਰਹੇਗਾ। ਤੇ ਜਿਹੜੀ ਉਹ ਵੀਰ ਦੀ ਫਾਇਰਿੰਗ ਹੋਈ, ਉਹਦੀ ਪਰਚੇ ਦੀ ਐਫ ਆਈ ਆਰ the copy ਸਾਨੂੰ ਹੁਣ ਦਿਓ, ਤੇ ਜਿਹੜੇ ਇੰਚਾਰਜ ਨੇ ਕਟੌਤੀ ਕੀਤੀ ਉਹਨੂੰ ਸਸਪੈਂਡ ਕਰੋ ਜੀ।
ਹਾਂਜੀ ਸਰ, ਅੱਜ ਹਾਂਜੀ ਸਰ, ਜਿਹੜਾ ਅੱਜ ਧਰਨਾ ਐਸ ਐਸ ਪੀ ਦਫ਼ਤਰ ਦੇ ਬਾਹਰ ਜਿਹੜਾ ਵੀ ਲੱਗਾ ਲਾਇਆ ਗਿਆ ਹੈ ਜੀ, ਇੱਕ ਇਬਨ ਪਿੰਡ ਦੇ ਵਿੱਚ ਗੋਲੀ ਚੱਲੀ ਆ, ਨਹੀਂ, ਇਬਨ ਪਿੰਡ ਦਾ ਜਿਹੜਾ ਵੀ ਕਤਲ ਹੋਇਆ ਤੇ ਇੱਕ ਬਾਠੀ ਜਿਹੜੀ ਵੀ ਗੋਲੀ ਚੱਲੀ ਆ, ਦੋਵਾਂ ਤਰ੍ਹਾਂ ਦੇ ਜਿਹੜੇ ਵੀ ਮਸਲੇ ਆ, ਤੇ ਕੀ ਅੱਜ ਤੁਹਾਡੇ ਵੱਲੋਂ ਜਿਹੜਾ
ਨਹੀਂ। ਗੱਲ ਹੋ ਗਈ ਸੀਨੀਅਰ ਲੀਡਰਸ਼ਿਪ ਤੁਹਾਡੀ ਨਾਲ, ਉਹ ਦੋਵਾਂ ਦਾ ਵਿਸ਼ਵਾਸ ਦਵਾਇਆ ਵੀ ਜਿਹੜਾ ਉਹ ਕਤਲ ਵਾਲੇ ਵੀ ਰਹਿੰਦੇ ਦੋਸ਼ੀ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ, ਤੇ ਜਿਹੜਾ ਬਾਠ ਪਿੰਡ ਕੋਈ ਇੰਸੀਡੈਂਟ ਹੋਇਆ, ਉਹ ਐਸਐਚਓ ਸਾਹਿਬ ਦੀ ਡਿਊਟੀ ਲਾਤੀ ਆ, ਉਹ ਹੁਣੇ ਜਾ ਕੇ ਵੈਰੀਫਾਈ ਕਰਕੇ ਜੋ ਵੀ ਬਣਦੀ ਕਾਰਵਾਈ ਕਰਨਗੇ।
ਕੀ ਸਰ, ਜਿਹੜਾ ਪਬਲਿਕ ਨੂੰ, ਇਹ ਪ੍ਰਸ਼ਾਸਨ ਨੂੰ ਜਿਹੜਾ ਵੀ ਇਹਨਾਂ ਧਰਨਾ ਲਾਉਣ ਦੀ ਕਿਉਂ ਨੌਬਤ ਪੈਂਦੀ ਹੈ ਜਿਹੜੇ ਜਥੇਬੰਦੀਆਂ ਨੂੰ?
ਕਈ ਵਾਰ ਮਿਸ ਅੰਡਰਸਟੈਂਡਿੰਗ ਹੋ ਜਾਂਦੀ ਹੈ, ਹੋਰ ਤੇ ਦੂਸਰਾ।
ਹਾਂਜੀ, ਹੁਣ ਜਿਹੜਾ ਵੀ ਇਹ ਪਰਿਵਾਰ ਨੂੰ ਜਿਹੜਾ ਵੀ ਵਿਸ਼ਵਾਸ ਦਵਾ ਦਿੱਤਾ ਗਿਆ ਜੀ?
ਹਾਂਜੀ ਹਾਂਜੀ।
ਹੁਣ ਧਰਨਾ ਜਿਹੜਾ ਵੀ ਚੁੱਕਿਆ ਗਿਆ?
ਹਾਂਜੀ।
ਠੀਕ ਹੈ ਜੀ। ਪ੍ਰਧਾਨ ਜੀ।
ਜੈ ਗੁਰੂ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਅੱਜ ਹੀ ਡੀਐਸਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਜਿਹੜੇ ਦੋਸ਼ੀ ਆ ਗ੍ਰਿਫਤਾਰ ਕਰ ਲਾਂਗੇ ਤੇ ਜਿਹੜਾ ਬਾਠਾਂ ਵਾਲਾ ਮਕਦਮਾ ਵੈਰੀਫਾਈ ਕਰਕੇ ਮੁਕੱਦ- ਇਹ ਪਰਚਾ ਦਰਜ ਕਰ ਦਾਂਗੇ। ਤੇ ਜਿਹੜਾ ਧਰਨਾ ਆ ਰੱਦ ਨਹੀਂ ਕੀਤਾ ਗਿਆ, ਪੋਸਟਪੋਨ ਕੀਤਾ ਗਿਆ। ਜੇਕਰ ਇਹ ਦੋਨਾਂ ਮੁਕੱਦਮਿਆਂ ਦੇ ਵਿੱਚ ਕਾਰਵਾਈ ਨਹੀਂ ਹੁੰਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਇਹ ਧਰਨਾ ਜਿਹੜਾ ਉਹ ਲਿਖਿਆ ਜਾਏਗਾ।
ਹੁਣ ਜਿਹੜਾ ਤੁਹਾਨੂੰ ਵਿਸ਼ਵਾਸ ਦਵਾਇਆ, ਤੁਸੀਂ ਇੱਥੇ ਸੰਤੁਸ਼ਟ ਹੈਗੇ ਜੀ?
ਫਿਲਹਾਲ ਤੇ ਸੰਤੁਸ਼ਟ ਹਾਂ। ਚਲੋ ਅਸੀਂ ਵੀ ਕਹਿੰਦੇ ਹਾਂ ਵੀ ਪ੍ਰਸ਼ਾਸਨ ਸਾਡੇ ਨਾਲ ਅ, ਮਤਲਬ ਐਗਰੀ ਹੋਵੇ ਤੇ ਇਹ ਕੰਮ ਕਰੇ ਤੇ ਚਲੋ ਅਸੀਂ ਪਰ- ਸਹਿਮਤੀ ਹਾਂ। ਜੇ ਕੰਮ ਕਰ ਦੇਣਗੇ ਤੇ ਸਹਿਮਤ ਹੈ, ਜੇ ਨਹੀਂ ਕਰਨਗੇ ਤੇ ਫਿਰ ਇਹ ਧਰਨਾ ਲਿਖਿਆ ਜਾਏਗਾ।
ਅਗਰ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਫਿਰ ਉਹੀ ਧਰਨਾ ਅਣਮਿੱਥੇ ਸਮੇਂ ਲਈ ਧਰਨਾ ਲਾਇਆ ਜਾਏਗਾ, ਫਿਰ ਕਿਸੇ ਦੀ ਸੁਣੀ ਨਹੀਂ ਜਾਏਗੀ। ਜਿੰਨਾ ਚਿਰ ਬੰਦੇ ਅਰੈਸਟ ਨਹੀਂ ਹੁੰਦੇ ਚਿਰ ਧਰਨਾ ਜਾਰੀ ਰਹੇਗਾ।